ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ ਮੋਈਆਂ ਸੱਧਰਾਂ। ਜਦੋਂ ਖੁਸ਼ੀ ਗਮੀ ਦਾ ਅਹਿਸਾਸ ਨਾ ਹੋਵੇ ਤਾਂ ਅੰਦਰੋਂ ਰੂਹ ਦਾ ਮਰਨਾ ਤੈਅ ਆ। ਮਾੜੋ ਵੀ ਅੱਜ ਇਸੇ ਦੌਰ ਵਿੱਚੋਂ ਗੁਜ਼ਰ ਰਹੀ ਸੀ। ਬੇਜਾਨ ਸਰੀਰ ਵਿੱਚ ਜਿਵੇਂ ਰੂਹ ਮਰ ਗਈ ਹੋਵੇ, ਲੀਰਾਂ ਦੀ ਗੁੱਡੀ ਵਾਂਗ। ਉਹ ਰੋਣਾ ਚਾਹੁੰਦੀ ਸੀ ਗਲ ਲੱਗ ਕਿਸੇ ਆਪਣੇ ਦੇ, ਪਰ ਆਪਣਾ ਤਾਂ ਕੋਈ ਦਿਖਾਈ ਹੀ ਨਹੀਂ ਦੇ ਰਿਹਾ। ਆਖਰ ਹੌਕਿਆਂ ਨੇ ਅੰਦਰ ਹੀ ਪੱਥਰ ਧਰ ਲਿਆ। ਮਾੜੋ ਉੱਡਣਾ ਚਾਹੁੰਦੀ ਸੀ ਅੰਬਰਾਂ ਦੀ ਕੂੰਜ ਦੀ ਡਾਰ ਵਾਂਗ। ਮਾੜੋ ਵਹਿਣਾ ਚਾਹੁੰਦੀ ਸੀ ਵਗਦੀ ਨਦੀ ਦੇ ਸੀਤਲ ਪਾਣੀ ਵਾਂਗ। ਨਿਰਾ ਹੁਸਨ ਦਾ ਦਰਿਆ ਸੀ ਮਾੜੋ। ਨਾਲ ਦੀਆਂ ਸਹੇਲੀਆਂ ਨਾਲ ਪਿੰਡ ਵਿੱਚ ਲੱਗਦੇ ਮੇਲੇ ਤੇ ਜਾਣਾ ਤਾਂ ਰੰਗ ਬਿਰੰਗੀਆਂ ਚੂੜੀਆਂ ਵੇਖ ਮਾੜੋ ਦਾ ਗੋਰਾ ਰੰਗ ਹੋਰ ਲਾਲ ਸੁਰਖ ਹੋ ਜਾਂਦਾ। ਬਾਹਾਂ ਵਿੱਚ ਪਾਈਆਂ ਚੂੜੀਆਂ ਪਾ ਚੂੜੀਆਂ ਇੰਜ ਮਹਿਸੂਸ ਹੋਣਾ ਜਿਵੇਂ ਖੰਭ ਲੱਗ ਗਏ ਹੋਣ। ਪਰ ਅੱਜ ਬਾਹਾਂ ਵਿੱਚ ਪਾਈਆਂ ਚੂੜੀਆਂ ਦਾ ਭਾਰ ਚੁੱਕ ਨਹੀਂ ਹੋ ਰਿਹਾ ਸੀ। ਝੱਲਿਆਂ ਵਾਂਗ ਚੂੜੀਆਂ ਉਤਾਰ ਵਗਾਹ ਮਾਰੀਆਂ ਤਾਂ ਆਵਾਜ਼ ਵੱਜੀ, ਮਾੜੋ ਨੀ ਮਾੜੋ। ਉਸ ਦੇ ਹਾਸਿਆਂ ਨੇ ਵਿਹੜੇ ਵਿੱਚ ਚੁੱਪ ਦੀ ਤਹਿ ਨੂੰ ਤੋੜ ਦਿੱਤਾ। ਕੰਧੋਲੀ 'ਚ ਬੈਠੀ ਪਤੀਲੀ ਮਾਂਜਦੀ ਬੀਰੋ ਦਾ ਧਿਆਨ ਟੁੱਟਿਆ। ਵਿਰਲਾਂ ਥਾਣੀ ਦੇਖਿਆ ਤਾਂ ਉਹ ਵੀ ਬੂਹੇ ਤੱਕ ਅੱਪੜ ਪਹੁੰਚੀ। ਕੁੜੇ ਮਾੜੋ, ਹਾਏ ਹਾਏ, ਰੁਕ ਜਾ। ਨਹੀਂ ਝੱਲੀਏ, ਕਿੰਨੀ ਵਾਰ ਕਿਹਾ ਨਾ ਇੰਜ ਹੱਸਿਆ ਕਰ, ਜ਼ਮਾਨਾ ਮਾੜਾ ਏ, ਰੁਕ ਜਾ, ਕਾਲਾ ਟਿੱਕਾ ਲਾ ਦੇਵਾਂ ਤੇਰੇ, ਖੌਰੇ ਨਜ਼ਰ ਹੀ ਨਾ ਲੱਗ ਲਾ ਲਵੇਂ। ਪਾਣੀ ਵਾਲੀ ਬਾਲਟੀ ਵਿੱਚ ਸਵਾਹ ਵਾਲੇ ਹੱਥ ਧੋਂਦੇ ਇੱਕੋ ਸਾਹੇ ਬੀਰੋ ਨੇ ਕਿਹਾ, ਮਾਂ ਜਲਦੀ ਕਰ, ਮੇਰੀਆਂ ਸਹੇਲੀਆਂ ਨੇ ਚਲੇ ਜਾਣਾ ਮੇਲੇ ਤੇ, ਕਿਤੇ ਨਹੀਂ ਜਾਂਦੀਆਂ ਤੇਰੇ ਬਿਨਾਂ। ਤੇ ਬੀਰੋ ਨੇ ਅੱਖਾਂ 'ਚ ਪਾਏ ਸੁਰਮੇ ਨੂੰ ਉਂਗਲ ਨਾਲ ਚੰਗੀ ਤਰ੍ਹਾਂ ਲਗਾ ਮਾੜੋ ਦੇ ਮੱਥੇ ਤੇ ਲਾ ਦਿੱਤਾ। ਮੇਲੇ ਤੋਂ ਮੇਰੇ ਲਈ ਮਾੜੋ ਕੀ ਲਿਆਵੇਂਗੀ? ਮਾਂ, ਉਹੀ ਹਰੇ ਰੰਗ ਦੀਆਂ ਚੂੜੀਆਂ। ਅੱਛਾ। ਇੰਨਾ ਆਖ ਮਾਵਾਂ ਧੀਆਂ ਖੂਬ ਹੱਸੀਆਂ। ਵੀਹਾਂ ਕੁ ਸਾਲਾਂ ਦੀ ਬੀਰੋ ਜਦ ਇਸ ਘਰ ਵਿਆਹੀ ਆਈ, ਬੀਰੋ ਦੇ ਕੱਦ ਕਾਠ ਨੈਣ ਨਕਸ਼ਾਂ ਦਾ ਕੋਈ ਹਾਣੀ ਨਹੀਂ ਸੀ। ਜਦ ਡੋਲੀਓਂ ਉਤਰੀ ਤਾਂ ਕੰਧੋਂ ਪਾਰ ਖੜ੍ਹੀਆਂ ਬੁੜ੍ਹੀਆਂ ਕੁੜੀਆਂ ਦੇ ਮੂੰਹ ਅੱਡੇ ਦੇ ਅੱਡੇ ਰਹਿ ਗਏ। ਰੰਗ ਰੂਪ ਵਿੱਚ ਤਾਂ ਠੀਕ ਹੀ ਸੀ, ਪਰ ਕੰਮ ਵੱਲੋਂ ਕਦੇ ਪੈਰ ਨਾ ਖਿੱਚਦਾ, ਤਾਂ ਹੀ ਬੀਰੋ ਦੇ ਬਾਪੂ ਨੇ ਬਿੱਕਰ ਦੇ ਲੜ ਲਾ ਦਿੱਤਾ ਸੀ। ਪਰ ਕਦੇ-ਕਦੇ ਘਰ ਦੀ ਕੱਢੀ ਪੀ ਬੀਰੋ ਨਾਲ ਗਾਲੀ ਗਲੋਚ ਕਰਦਾ ਤਾਂ ਤਾਈ ਰੱਖੀ ਭੱਜ ਆਉਂਦੀ, "ਖ਼ਬਰਦਾਰ ਹੋ ਹੋ ਜੀਂ ਜੇ ਕੁੜੀ ਨੂੰ ਹੁਣ ਗਾਲ੍ਹ ਕੱਢੀ ਵੇ। ਤੂੰ ਆਪਦੇ ਵੱਲ ਵੇਖਦਾ ਤੂੰ ਆਪਦੇ ਵੱਲ ਵੇਖ ਤਾਂ ਇਹਦੇ ਵੱਲ ਵੇਖ, ਕਾਹਦਾ ਮੇਲ ਆ? ਰੱਬ ਭਲਾ ਕਰੇ ਜਿਨ੍ਹਾਂ ਪਾਲ-ਪੋਸ ਤੇਰੇ ਵਰਗੇ ਨਸ਼ੇੜੀ ਦੇ ਲੜ ਲਾ ਤੀ।" ਤਾਈ ਦੀ ਘੂਰ ਦਾ ਅਸਰ ਹਰ ਵਾਰ ਕੰਮ ਕਰ ਜਾਂਦਾ ਤੇ ਰੋਟੀ ਖਾ ਬਿੱਕਰ ਸੌਂ ਜਾਂਦਾ ਤੇ ਫਿਰ ਕਈ ਦਿਨ ਸੁੱਖ ਸ਼ਾਂਤੀ ਨਾਲ ਲੰਘ ਜਾਂਦੇ। ਅਕਸਰ ਬਿੱਕਰ ਜਦ ਕੰਮ ਧੰਦੇ ਚਲਿਆ ਜਾਂਦਾ ਤਾਂ ਘਰ ਇਕੱਲੀ ਬੀਰੋ ਨੂੰ ਵੇਖ ਤਾਈ ਰੱਖੀ ਆ ਜਾਂਦੀ, "ਕੁੜੇ, ਹੁਣ ਤਾਂ ਨਹੀਂ ਕੁਝ ਬੋਲਦਾ?" "ਨਹੀਂ ਤਾਈ ਜੀ।" ਤੇ ਆਖ ਬੀਰੋ ਨੇ ਰੱਖੀ ਤਾਈ ਦੇ ਪੈਰੀਂ ਚੁੰਨੀ ਧਰ ਮੱਥਾ ਟੇਕਦੇ ਹੱਥ ਫੜ ਮੰਜੇ 'ਤੇ ਬਿਠਾ ਲੈਣਾ। "ਲੈ ਤੈਨੂੰ ਦੱਸਦੀ ਆਂ ਕੁੜੇ, ਕੇਰਾਂ ਦੀ ਪੱਲੇ ਬੰਨ੍ਹ ਲਈਂ। ਕੇਰਾਂ ਭਾਈ ਤੇਰਾ ਤਾਇਆ ਆ ਗਿਆ ਸੀ ਸ਼ਹਿਰ ਨੂੰ ਤੇ ਮੇਰਾ ਨਿੱਕਾ ਦਿਓਰ ਕਾਲਜ 'ਚ ਪਿਆ ਘਰ ਦਾ ਘਿਓ ਤੇ ਸ਼ੱਕਰ ਸਾਰਾ ਹੀ ਖਾ ਗਿਆ। ਮੈਂ ਕਮਲੀ ਕਹਿ ਬੈਠੀ ਥੋੜ੍ਹਾ ਖਾ ਲੈਂਦਾ, ਕੋਈ ਪ੍ਰਾਹੁਣਾ ਹੀ ਆ ਜਾਂਦਾ। ਫੇਰ ਕੀ ਹੋਇਆ ਤਾਈ?" ਬੀਰੋ ਤਾਈ ਦੇ ਨੇੜੇ ਹੋਰ ਹੋ ਗਈ। "ਹੋਣਾ ਕੀ ਸੀ ਧੀਏ, ਗੱਲ ਤੇਰੇ ਤਾਏ ਦੇ ਕੰਨੀਂ ਅੱਪੜ ਗਈ। ਆ ਗਿਆ ਆਪਣੇ ਦਾਰੂ ਨਾਲ ਰੱਜ ਕੇ। ਮੈਂ ਥਾਲੀ 'ਚ ਰੋਟੀ ਪਾ ਫੜਾਈ ਤਾਂ ਥਾਲੀ ਸਣੇ ਰੋਟੀ ਵਗਾਹ ਮਾਰੀਆਂ ਰੋਟੀਆਂ ਵਗਾਹ ਮਾਰੀਆਂ। ਮੇਰੇ ਪੁੱਛਦੇ ਪੁੱਛਦੇ ਹੀ ਮੇਰੇ ਚਪੇੜ ਮਾਰ ਧਰੀ। ਇੱਕ ਕੰਨ ਵਿੱਚੋਂ ਵਾਲੀ ਲਹਿ ਆ ਗਈ। ਕੰਨ ਵੀ ਲਹੂ ਲੁਹਾਨ ਹੋ ਗਿਆ। ਆਖੇ, ਹਾਂ ਹਾਂ ਤੂੰ ਕੌਣ ਆਂ ਮੇਰੇ ਭਰਾ ਨੂੰ ਖਾਣ ਪੀਣ ਤੋਂ ਟੋਕਣ ਵਾਲੀ? ਉਸ ਰਾਤ ਤਾਂ ਮੈਂ ਭੁੱਖਣ ਭਾਣੀ ਰੋਂਦੀ ਸੌਂ ਗਈ। ਖੌਰੇ ਕਿੰਨੇ ਖ਼ਬਰ ਕੀਤੀ, ਕਿੰਨੇ ਖ਼ਬਰ ਕਰਤੀ ਮੇਰੇ ਪੇਕਿਆਂ ਨੂੰ। ਆ ਗਿਆ ਮੇਰਾ ਬਾਪੂ ਤੇ ਮੇਰੇ ਤਿੰਨੇ ਭਾਈ। ਬਾਹਰ ਬਣੀਆਂ ਦਲਾਨਾਂ ਵਿੱਚ ਢਾਹ ਲਿਆ ਬੱਕਰੇ ਵਾਂਗੂੰ। ਆ ਜਾ ਪ੍ਰਾਹੁਣਿਆ, ਤੈਨੂੰ ਦੱਸਦੇ ਆਂ ਇਹ ਕੌਣ ਆ।" ਪੰਚਾਇਤ ਇਕੱਠੀ ਹੋ ਗਈ। ਮਸੀਂ ਗਲਤੀ ਮੰਨ ਛੁੱਟਿਆ। ਜਦੋਂ ਮੈਨੂੰ ਪੁੱਛਿਆ ਤਾਂ ਮੈਂ ਭਾਈ ਮੈਂ ਵੀ ਦੋਨੇ ਪਾਸੇ ਹੀ ਰੱਖਣੇ ਸੀ। ਮੈਂ ਕਹਿ ਦਿੱਤਾ, ਚਪੇੜ ਤਾਂ ਮਾੜੀ ਜਿਹੀ ਮਾਰੀ ਸੀ। ਉਹ ਵੇਲਾ ਗਿਆ ਤੇ ਆ ਮੇਰੇ ਬਾਪੂ ਤੇ ਭਰਾਵਾਂ ਨੇ ਸਮਝਾਇਆ, ਅੱਜ ਤੱਕ ਨਹੀਂ ਕੁਸਕਿਆ। ਆਹੀ ਤੂੰ ਕਰੀਂ। ਹੁਣ ਭੇਜ ਦੀਂ ਸੁਨੇਹਾ ਤੇਰੇ ਪੇਕਿਆਂ ਨੂੰ। ਕੰਮ ਤੋਂ ਆਏ ਬਿੱਕਰ ਨੂੰ ਜਦ ਬੀਰੋ ਰੋਟੀ ਫੜਾਉਂਦੀ ਤਾਂ ਤਾਈ ਦੀ ਗੱਲ ਯਾਦ ਆ ਗਈ ਤੇ ਮੱਲੋ-ਮੱਲੀ ਹਾਸਾ ਨਿਕਲ ਜਾਂਦਾ ਕਿ ਇਹਨੂੰ ਵੀ ਕਿਸੇ ਦਿਨ ਬਾਪੂ ਹੁਣੀਂ ਹੀ ਸਮਝਾਉਣਗੇ। ਸਮੇਂ ਦੀਆਂ ਬਾਤਾਂ ਪਾਉਂਦੀਆਂ ਰੁੱਤਾਂ ਲੰਘਦੀਆਂ ਗਈਆਂ ਤੇ ਬੀਰੋ ਨੇ ਇੱਕ ਧੀ ਨੂੰ ਜਨਮ ਦਿੱਤਾ। ਤਿੰਨ ਸਾਲ ਬੀਤਣ ਬਾਅਦ ਵੀ ਬੀਰੋ ਨੂੰ ਹੋਰ ਜਵਾਕ ਨਾ ਹੋਇਆ ਤੇ ਪਤਾ ਨਹੀਂ ਲੱਗਿਆ ਕਦ ਮਾੜੋ ਬਚਪਨ ਵਿੱਚੋਂ ਨਿਕਲ ਕੇ ਜਵਾਨੀ ਦੀ ਦੀਆਂ ਬਰੂਹਾਂ ਤੇ ਆਣ ਖਲੋਤੀ। ਨਿਰੀ ਪੁਰੀ ਆਪਦੀ ਮਾਂ ਵਰਗੀ, ਸੋਹਣੇ ਨੈਣ ਨਕਸ਼, ਸਾਰਾ ਦਿਨ ਹੱਸੂ ਹੱਸੂ ਕਰਦੀ। ਤਾਂ ਹੀ ਬੀਰੋ ਨੂੰ ਡਰ ਰਹਿੰਦਾ ਤੇ ਕਾਲਾ ਟਿੱਕਾ ਲਾਉਂਦੀ। ਦੋਨੋਂ ਮਾਵਾਂ ਧੀਆਂ ਸ਼ਿੰਗਾਰ ਵੇਲੇ ਸ਼ੀਸ਼ੇ ਮੂਹਰੇ ਖੜ੍ਹ ਸ਼ਿੰਗਾਰ ਕਰ ਕਰਦੀਆਂ। ਬੀਰੋ ਨੂੰ ਹਰੇ ਰੰਗ ਦੀਆਂ ਚੂੜੀਆਂ ਪਸੰਦ ਸੀ, ਤਾਂ ਹੀ ਮਾੜੋ ਮੇਲੇ ਤੋਂ ਹਰੇ ਰੰਗ ਦੀਆਂ ਚੂੜੀਆਂ ਹੀ ਲਿਆਉਂਦੀ। ਪਰ ਇਹ ਸਾਂਝਾਂ ਲੰਮਾ ਸਮਾਂ ਨਾ ਰਹੀਆਂ ਤੇ ਕਿਸੇ ਨਾ ਮੁਰਾਦ ਬਿਮਾਰੀ ਨੇ ਦਿਨਾਂ ਵਿੱਚ ਹੀ ਬੀਰੋ ਮੰਜੇ ਤੇ ਪਾ ਦਿੱਤੀ। ਬਥੇਰਾ ਇਲਾਜ ਕਰਵਾਇਆ, ਪਰ ਇੱਕ ਦਿਨ ਬੀਰੋ ਚੱਲ ਵਸੀ। ਮਾੜੋ ਲਈ ਮਾਂ ਦੇ ਚਲੇ ਜਾਣਾ ਮਾਂ ਦਾ ਚਲਿਆ ਜਾਣਾ ਅਸਹਿ ਸੀ। ਸਾਰਿਆਂ ਵਾਂਗ ਆਖਰਕਾਰ ਮਾੜੋ ਨੇ ਵੀ ਸਬਰ ਦਾ ਘੁੱਟ ਭਰ ਲਿਆ, ਪਰ ਉਹ ਹਾਸੇ ਗਵਾ ਬੈਠੀ। ਖੁਦ ਦੇ ਵਜੂਦ ਅੰਦਰ ਬਣੇ ਖਲਾਅ ਨੂੰ ਕਿੰਜ ਪੂਰਦੀ? ਰਿਸ਼ਤੇਦਾਰਾਂ 'ਚ ਘੁਸਰ-ਮੁਸਰ ਸ਼ੁਰੂ ਹੋ ਗਈ। ਕੁੱਲ ਨੂੰ ਵਧਾਉਣ ਲਈ ਮੁੰਡਾ ਤਾਂ ਜ਼ਰੂਰੀ ਆ। ਤੇ ਆਖਰਕਾਰ ਵੀਰੋ ਨੂੰ ਭੁੱਲ ਭੁਲਾ ਬਿੱਕਰ ਨੇ ਦੂਜਾ ਵਿਆਹ ਕਰਵਾ ਲਿਆ। ਸਮਾਂ ਬੀਤਦਾ ਗਿਆ। ਪਹਿਲਾਂ ਪਹਿਲ ਤਾਂ ਨਵੀਂ ਮਾਂ ਨੇ ਪਿਆਰ ਕੀਤਾ, ਪਰ ਸਾਲ ਬਾਅਦ ਹੀ ਮੁੰਡਾ ਹੋਣ ਤੇ ਹੌਲੀ-ਹੌਲੀ ਮਾੜੋ ਲਈ ਪਿਆਰ ਘਟਦਾ ਘਟਦਾ ਅਖੀਰ ਘਟ ਗਿਆ। ਨਿੱਕੀ ਨਿੱਕੀ ਗੱਲ ਤੇ ਮਾੜੋ ਨੂੰ ਘੂਰਦੀ ਬਾਹਰ ਨਿਕਲਣਾ, ਕੱਪੜੇ ਪਾਉਣਾ ਤੇ ਟੋਕਾ ਟਕਾਈ ਕਰਦੀ। ਪਰ ਮਾੜੋ ਵੀ ਹੁਣ ਮਾੜੋ ਨਹੀਂ ਸੀ ਰਹੀ, ਚੁੱਪਚਾਪ ਘਰ ਦੇ ਕੰਮਕਾਰ ਕਰਦੀ ਰਹਿੰਦੀ। ਹਾਂ, ਉਸ ਦਿਨ ਮਾੜੋ ਜ਼ਰੂਰ ਹੱਸਦੀ ਜਦ ਕੋਈ ਨਾਲ ਦੀ ਸਹੇਲੀ ਡੋਲੀ ਬੈਠ ਆਪਣੇ ਘਰ ਜਾਂਦੀ, ਤਾਂ ਮਾੜੋ ਵੀ ਸੁਪਨੇ ਬੁਣਦੀ ਗਵਾਚ ਜਾਂਦੀ। ਅਜੀਬ ਜਿਹੇ ਸੁਪਨਿਆਂ ਵਿੱਚ ਕਿ ਕੋਈ ਆਵੇਗਾ ਉਸ ਨੂੰ ਵੀ ਖੁਸ਼ੀਆਂ ਦੇ ਖੇੜੇ ਵਿੱਚ ਲਿਜਾਣ ਲਈ। ਅੱਜ ਦਾ ਦਿਨ ਥੋੜ੍ਹਾ ਜੋ ਚੜ੍ਹਿਆ, ਉਹ ਮਾਂ ਜੋ ਹਰ ਸਮੇਂ ਟੋਕਾ ਟਕਾਈ ਕਰਦੀ, ਅੱਜ ਪਿਆਰ ਦੁਲਾਰ ਦੇ ਰਹੀ ਸੀ। ਲੈ ਮੇਰੀ ਧੀ, ਅੱਜ ਆਹ ਸੂਟ ਪਾ ਲਈਂ, ਅੱਜ ਤੇਰਾ ਰੋਕਾ ਹੋਣਾ। ਰੋਕੇ ਦੀ ਗੱਲ ਸੁਣ ਮਾੜੋ ਸੁੰਨ ਜਿਹੀ ਹੋ ਗਈ। ਬਿੱਕਰ ਦੀ ਹੁਣ ਬਾਹਲੀ ਨਾ ਚੱਲਦੀ ਘਰ ਵਿੱਚ, ਜਿਵੇਂ ਉਹ ਕਹਿੰਦੀ ਉਵੇਂ ਮੰਨ ਲੈਂਦਾ। ਤੇ ਅੱਜ ਕਿਸੇ ਮਾੜੋ ਅੱਜ ਮਾੜੋ ਕਿਸ ਨਾਲੋਂ ਅੱਧੀ ਉਮਰ ਵੱਡੇ ਬੰਦੇ ਨਾਲ ਮਾੜੋ ਦਾ ਰੋਕਾ ਕਰਵਾ ਦਿੱਤਾ ਤੇ ਕੁਝ ਸਮਾਂ ਪਾ ਕੇ ਵਿਆਹ ਦਾ ਦਿਨ ਧਰ ਦਿੱਤਾ। ਸਾਰੀਆਂ ਰਸਮਾਂ ਹੋ ਗਈਆਂ। ਬੇਜਾਨ ਸਰੀਰ ਜਿਵੇਂ ਰੂਹ ਬੇਜਾਨ ਸਰੀਰ ਵਿੱਚ ਜਿਵੇਂ ਰੂਹ ਮਰ ਗਈ ਹੋਵੇ, ਲੀਰਾਂ ਦੀ ਗੁੱਡੀ ਵਾਂਗ। ਬਾਹੀਂ ਪਾਈਆਂ ਲਾਲ ਚੂੜੀਆਂ, ਵਗਾਹ ਮਾਰੀਆਂ ਤੇ ਪੇਟੀ ਥੱਲੇ ਪਏ ਟਰੰਕ ਨੂੰ ਖੋਲ੍ਹ ਲਿਆ। ਤੇ ਅੱਜ ਉਹ ਮਾਂ ਦੀਆਂ ਹਰੇ ਰੰਗ ਦੀਆਂ ਚੂੜੀਆਂ ਪਹਿਨਣ ਲਈ ਮਨ ਕਾਹਲਾ ਜਿਹਾ ਪੈਣ ਲੱਗਾ। ਆਵਾਜ਼ ਆਈ, ਨੀ ਮਾੜੋ, ਕਿਉਂ ਸਾਨੂੰ ਉਲਾਂਭੇ ਦਿਵਾਉਣੀ ਏ?
ਉਹ ਕੀ ਕਹਿਣਗੇ? ਲਿਆ ਫੜਾ, ਲਾਹ ਇਹਨਾਂ ਨੂੰ, ਪਤਾ ਨਹੀਂ ਕਦੋਂ ਦੀ ਸਾਂਭੀ ਬੈਠੀ। ਸੁਹਾਗਣਾਂ ਦੇ ਤਾਂ ਲਾਲ ਚੂੜੀਆਂ ਹੀ ਸੋਭਦੀਆਂ। ਲੈ, ਨਾਲੇ ਭੋਰਾ ਡੁਸਕ ਵੀ ਲਵੀਂ, ਐਵੇਂ ਆਂਢ ਗੁਆਂਢ ਗੱਲਾਂ ਹੋਣਗੀਆਂ, ਖ਼ਬਰੇ ਕੀ ਗੱਲ ਆ, ਨਾਲੇ ਉਹ ਸੋਚਣਗੇ। ਜਦ ਮਾੜੋ ਰੁਖ਼ਸਤ ਹੋਣ ਲੱਗੀ ਤਾਂ ਫਿਰ ਇੱਕ ਵਾਰੀ ਪਲਟ ਕੇ ਵੇਖਿਆ। ਮਾਂ ਦੀਆਂ ਉਹ ਹਰੇ ਰੰਗ ਦੀਆਂ ਚੂੜੀਆਂ ਜਿਵੇਂ ਆਖ ਰਹੀਆਂ ਹੋਣ, ਮਾੜੋ ਨੀ ਮਾੜੋ, ਚੱਲ, ਐ ਨਹੀਂ ਜਾਈਦਾ ਹੁੰਦਾ ਘਰੋਂ, ਰੁਕ ਜਾ, ਕਾਲਾ ਟਿੱਕਾ ਲਾ ਦੇਵਾਂ, ਬਾਹਲਾ ਹੱਸਿਆ ਨਾ ਕਰ, ਨਜ਼ਰ ਲਵਾ ਲਏਂਗੀ। ਲੈ ਮਾਏ, ਫਿਕਰ ਨਾ ਕਰ, ਇਹ ਕੌਲ ਆ ਤੇਰੀ ਧੀ ਦਾ ਤੇਰੇ ਨਾਲ, ਹੁਣ ਕਦੇ ਨਜ਼ਰ ਨਹੀਂ ਲੱਗੇਗੀ ਤੇਰੀ ਧੀ ਮਾੜੋ ਨੂੰ। ਤੇ ਟਪਕ ਟਪਕ ਕਰਦੇ ਹੰਝੂ ਵਹਿ ਤੁਰੇ ਮਾੜੋ ਦੀਆਂ ਅੱਖਾਂ ਵਿੱਚੋਂ। ਸੀਨੇ ਧਰਿਆ ਪੱਥਰ ਜਿਵੇਂ ਦੋ ਫਾੜ ਹੋ ਗਿਆ ਹੋਵੇ। ਮਨ ਦੀਆਂ ਅਨੇਕਾਂ ਸੱਧਰਾਂ ਨੂੰ ਮਾਰ ਸੁੱਟਿਆ ਤੇ ਦੁਨੀਆਂਦਾਰੀ ਦੀ ਰਸਮ ਨਿਭਾਉਂਦੀ ਮਾੜੋ ਰੋਂਦੀ ਕੁਰਲਾਉਂਦੀ ਡੋਲੀ ਜਾ ਬੈਠੀ। ਸੋ ਦੋਸਤੋ, ਤੁਹਾਨੂੰ ਮਾੜੋ ਦੀ ਇਹ ਕਹਾਣੀ ਕਿਵੇਂ ਦੀ ਲੱਗੀ, ਇਸ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹੋ ਜਿਹੀਆਂ ਦਿਲ ਛੂਹ ਲੈਣ ਵਾਲੀਆਂ ਤੇ ਪਰਿਵਾਰਕ ਕਹਾਣੀਆਂ ਨੂੰ ਸੁਣਨ ਲਈ ਮੇਰੇ ਅਕੱਥ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।